ਹੈਲੋ ਦੋਸਤੋ, ਕੀ ਹਾਲ ਚਾਲ ਜੀ? ਹੋਪ ਕਰਦਾ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਦਾ ਵਲੋਗ ਸਾਡਾ ਸ਼ੁਰੂ ਹੁੰਦਾ ਜੀ ਬੈਡਫੋਰਡ ਸਿਟੀ ਤੋਂ। ਇਹ ਨਾ ਪੂਰੀ ਵੈਨ ਬਣ ਜਾਂਦੀ ਹੈ ਇੱਕ, ਤੇ ਇਹਨੂੰ ਖੋਲਣ ਦੀ ਕੋਈ ਲੋੜ ਨਹੀਂ।
ਇੱਥੇ ਕੱਟ ਲੱਗਦਾ ਇਹਦਾ, ਇਹ ਇੱਥੇ ਫੋਲਡ ਹੋ ਜਾਂਦਾ ਉੱਪਰ ਨੂੰ ਦੋਨਾਂ ਸਾਈਡ ਤੋਂ।
ਅੱਛਾ ਭਾਜੀ, ਨੂੰ ਮੇਰਾ ਨਾ ਖੋਲਣ ਦੀ ਲੋੜ ਨਹੀਂ ਪੈਂਦੀ ਪੂਰੀ ਜਗ੍ਹਾ।
ਇਹ ਵੈਨ ਬਣ ਜਾਂਦੀ। ਇਹ ਇਦਾਂ ਹੀ ਬੰਦ ਕਰਕੇ ਲੈ ਜਾਂਦਾ।
ਦੇਖੋ ਜੀ, ਕਿਆ ਕਿਆ ਆਈਟਮਾਂ ਆ ਗਈਆਂ।
ਨਹੀਂ ਨਹੀਂ, ਇੱਧਰ ਨੂੰ ਨਹੀਂ, ਦੂਏ ਪਾਸੇ।
ਇਹ ਚੈੱਕ ਕਰੋ ਮਿੱਤਰੋ, ਇਹ ਸਾਡੇ ਭਾਜੀ ਗੱਡੀ 'ਚ ਬਹਿ ਗਏ ਆ ਤੇ
ਹਾਂ, ਤਾਊ ਹੋਇਆ ਸੀ। ਸਨੀ ਦਿਓਲ
ਮਿਸਟਰ ਮਨਜੀਤ।
ਅਜੇ ਦੇਵਗਨ ਨਹੀਂ, ਗਲਤ ਆ ਤੁਸੀਂ। ਸਿੱਧੇ ਪੈਰ ਰੱਖੋ ਨਾ ਉੱਤੇ।
ਹੈਂ?
ਹਾਂ, ਜਿੱਦਾਂ, ਹਾਂ, ਦੂਜਾ ਵੀ।
ਇੱਥੇ ਤੇ ਮਾਮਾ।
ਤੂੰ ਆ ਜਾ ਪਿੱਛੇ ਨੂੰ ਆ ਜਾ। ਹਾਂ।
ਚਲੋ ਜੀ, ਚੱਲ ਭਾਜੀ।
डिसेबल है
क्या बोला तूने?
<laughs> केयर होम में।
ਚੱਲ ਚੱਲ ਓਏ, ਚੱਲ ਜਾਣ ਦੇ, ਜਾਣ ਦੇ,
ਗੱਭਰੂ ਪੰਜਾਬ ਦਾ।
पाजी, दीदी ने आपको कौन से वीजे पे भेजा, क्या काम के लिए भेजा?
ਜਾਣ ਦੇ।
आप इधर केयर होम के काम कर रहे हो।
ਇਹ ਕਿਹੜਾ ਵਾਲਾ ਕਰੀ ਜਾਂਦਾ।
ये गलत बात।
ਓਏ, ਆਹ ਤਾਂ ਬਹੁਤ ਵਧੀਆ ਭਾਜੀ ਯਾਰ ਕੀ। ਕੈਸੇ?
गुरदासपुर में मिल जाए तो इसके अलॉय व्हील देख लो यार,
ਇਸਕੇ ਅਲੋਏ ਵੀਲ ਚਾਹੀਦੇ ਭਾਜੀ ਆਪਾਂ ਨੂੰ।
ਇਹ ਭਾਜੀ ਜਾਂ ਅੰਮ੍ਰਿਤਸਰ ਕਰਦੇ ਆ ਕੰਟੈਕਟ ਕਰੀਏ।
इसके अलॉय चाहिए
ਟਾਇਰ ਭਾਜੀ ਗੁੱਡੀਆਂ ਵਾਲੇ ਪਏ ਆ ਇਹਨਾਂ ਨੂੰ,
पाजी।
ਟਾਇਰ ਤਾਂ ਭਾਜੀ ਗੁੱਟੀਆਂ ਵਾਲੇ ਆ ਯਾਰ।
बट सुनो, टायर तो गुड्डी वाले हैं, पर इसमें यार टायर है ना थोड़े लो प्रोफाइल चाहिए।
हाँ,
ਪਤਲੇ ਕਰਾਉਣੇ ਟਾਇਰ।
लो प्रोफाइल चाहिए।
जब एलॉय लगवाने हैं ना तो थोड़े लो प्रोफाइल चाहिए इसमें।
भाई ऐसा करते हैं ना, हम करते हैं क्रिएटिव व्हील्स वाले या रवि टायर्स वाले अमृतसर को कांटेक्ट करते हैं उनसे कि डिलीवरी कर देंगे यहाँ पे इंग्लैंड में, तो अच्छा हो जाएगा ना फिर,
पाजी यार करना पड़ेगा सच में।
है ना।
टैग करना क्रिएटिव व्हील्स और कौन सा है, रवि टायर्स, प्लीज।
ਰਵੀ ਟਾਇਰਸ ਵਾਲੇ। ਲੋ ਜੀ,
इसको मॉडिफाई करवाना है हमें।
ਇਹਨੂੰ ਮੋਡੀਫਾਈ ਕਰਵਾਉਣੀ ਮੁੰਡਿਆਂ ਨੇ, ਚੋਬਰਾਂ ਨੇ। ਚੈੱਕ ਕਰੋ ਜੀ, ਅੱਜ ਸੈਟਰਡੇ ਮਾਰਕੀਟ ਲੱਗੀ ਹੈ ਜੀ ਹਰਪੁਰ ਸੈਂਟਰ ਬੈਡਫੋਰਡ। ਤੁਹਾਨੂੰ ਘੁਮਾਵਾਂਗੇ ਅੱਜ ਸਾਰਾ। ਚੈੱਕ ਕਰੋ ਜੀ ਰੌਣਕਾਂ, ਤੇ ਮੌਸਮ ਵੀ ਖਰਾ ਹੈ ਅੱਜ। ਆਪਣਾ ਫੇਵਰੇਟ ਪਰਫਿਊਮ ਆ ਜੀ, ਇਹ ਚ ਦੋ ਪਰਫਿਊਮ ਆ, ਇੱਕ ਉੱਪਰ ਆ ਤੇ ਇੱਕ ਥੱਲੇ ਆ। ਤੇ ਇਹ ਆਪਣਾ ਸਭ ਤੋਂ ਬੈਸਟ ਭਾਈ, ਇਹ ਫੇਵਰੇਟ ਪਰਫਿਊਮ ਆ ਆਪਣਾ।
ਭਾਜੀ ਦਾ ਫੇਵਰਟ ਪਰਫਿਊਮ ਆ।
ਬਾਕੀ ਉੱਦਾਂ ਜੀ ਵੈਰਾਈਟੀਆਂ ਸਾਰੀਆਂ ਐਂਡ ਤੋਂ ਐਂਡ ਆ, ਤੇ ਬੰਦੇ ਇਹ ਐਂਡ ਆ, ਇਹ ਵੀ ਐਂਡ ਆ, ਤੇ ਇਹਨਾਂ ਨੇ ਐਂਡ ਕਰਾ ਛੱਡੀ ਹੈ ਜੀ। ਕੰਮ ਐਂਡੋ ਐਂਡ ਹੀ ਹੋਇਆ ਪਿਆ, ਕਿਉਂ ਭਾਈ?
बिल्कुल पाजी, आपकी दया है
ਚਲੋ ਜੀ, ਲਓ ਜੀ, ਅਸੀਂ ਕਰ ਲਿਆ ਇੱਕ ਪਰਫਿਊਮ ਪਸੰਦ। ਚੈੱਕ ਕਰੋ ਜੀ, ਇਹ ਲਾਇਆ ਤੁਸ਼ਾਨ ਨੰਦਨ ਜੀ ਨੇ ਸਟੋਲ ਬਾਹਰ।
पाजी। ये देखो, ये घड़ी पहनोगे ना आपको बिलेनियर की फील आएगी, बिलेनियर।
ਓਕੇ, ਚੈੱਕ ਕਰੋ ਜੀ ਸਟਾਕ।
और
ਤੇ ਇਹ ਸਾਡੇ ਭਾਈ ਤੁਸ਼ਾਨ ਨੰਦਨ ਨੇ ਸਟਾਲ ਲਾਇਆ ਆ ਜੀ ਬਾਹਰ। ਇਹਦੀ ਪਰਮਿਸ਼ਨ ਸਾਲ ਬਾਅਦ ਮਿਲੀ ਹੈ?
ਜੀ ਭਾਜੀ।
ਸਾਲ ਬਾਅਦ ਇਹਦੀ ਪਰਮਿਸ਼ਨ ਮਿਲੀ ਹੈ ਜੀ। ਇਹ 10 ਬਾਏ 10 ਦੀ ਥਾਂ ਦਿੱਤੀ ਹੈ ਇਹਨਾਂ ਨੇ, ਬਿਲਕੁਲ ਪ੍ਰਾਈਮ ਮਾਰਕ ਦੇ ਸਾਹਮਣੇ। ਤੇ ਇਹਨਾਂ ਨੇ ਲੋਕੇਸ਼ਨ ਵੀ ਆਪੇ ਦੇਣੀ ਆ ਕੌਂਸਲ ਵਾਲਿਆਂ ਨੇ ਕਿ ਤੁਸੀਂ ਕਿੱਥੇ ਲਾ ਸਕਦੇ ਆ ਜੀ। ਤੇ 3 ਦਿਨ ਸਟੋਰ ਲੱਗਦਾ ਆ ਵੀਕਐਂਡ ਤੇ। ਤੇ ਇਹ ਹਰ ਸਵੇਰੇ 8 ਵਜੇ ਪੈਸੇ ਲੈ ਜਾਂਦੇ ਆ ਇਹਨਾਂ ਤੋਂ, 40 ਪਾਉਂਡ ਲੈ ਕੇ ਜਾਂਦੇ ਆ ਜੀ। ਬਾਕੀ ਜੋ ਪ੍ਰੋਫਿਟ ਵਗੈਰਾ ਉਹ ਆਪ ਦਾ। ਲਓ ਜੀ, ਚੈੱਕ ਕਰੋ, ਇਹ ਪਜਾਮੇ ਲੱਗੇ ਆ 5-5 ਪਾਉਂਡ ਦੇ। ਚੈੱਕ ਕਰੋ ਜੀ, ਇਹ ਭਾਜੀ ਹੋਣਾ ਕੀ ਦੁਕਾਨ ਆ ਇਹ। ਉਹ ਭਾਜੀ ਕਹਿੰਦਾ ਜੀ, ਠੀਕ ਹੋ ਜੀ?
ਵਧੀਆ ਵਧੀਆ, ਤੂੰ ਸੁਣਾ?
ਵਧੀਆ ਵਧੀਆ ਜੀ। ਚੈੱਕ ਕਰੋ ਜੀ, ਤੁਹਾਨੂੰ ਮਾਰਕੀਟ ਦਿਖਾਉਨੇ ਆ ਅੱਜ ਬੈੱਡਫੋਰਡ ਦੀ। ਇਹ ਆਪਣੇ ਸ਼ਾਹ ਜੀ ਤੁਰੇ ਜਾਂਦੇ ਆ। ਇਹ ਬੈਗ ਵਗੈਰਾ, ਟੈਚੀ ਵਗੈਰਾ ਲੱਗੇ ਆ ਜੀ, 15-15, 20-20 ਪਾਉਂਡ ਦੇ ਇਹ ਬੈਗ ਆ, ਬਾਕੀ ਟੈਚੀ ਆ। ਲੋ ਜੀ, ਅੱਜ ਰੌਣਕਾਂ ਲੱਗੀਆਂ ਪੂਰੀਆਂ ਬੈੱਡਫੋਰਡ 'ਚ। ਇਹ ਜੀ ਗਰੋਸਰੀ ਵਗੈਰਾ ਲਿਆਉਣ ਨੂੰ ਬੈਗ 10-10, 13-13 ਪਾਉਂਡ ਦੇ ਲੱਗੇ ਆ। ਚੈੱਕ ਕਰੋ, ਆਹ ਟੈਚੀ ਆ। ਇਹ ਆਪਣਾ ਇੱਧਰ ਇੰਡੀਅਨ ਸਮਾਨ ਲੱਗਾ ਆ ਸਾਰਾ। ਕਿੱਥੇ?
605 ਬੁਲਗੇਰੀਆ।
ਟ੍ਰਿਪ ਆ ਪੂਰਾ 10 ਨਾਈਟਸ ਆ।
ਯੂਰਪ ਚ। ਹਾਂ।
ਓਕੇ। ਲਓ ਜੀ, ਪਹੁੰਚ ਗਏ ਆਪਾਂ ਜੀਡੀ ਸਪੋਰਟਸ। ਚੈੱਕ ਕਰੋ ਜੀ, ਇਹ ਆ ਨਾਈਕੀ ਸਾਰਾ। ਇੱਥੇ ਆਫ ਚੱਲਦੀ ਪਈ ਆ ਜੀ। ਇਹ 70 ਪਾਉਂਡ ਦੀ ਸੀਗੀ, 45 ਦੀ ਲੱਗੀ ਆ ਨਾ। ਸ਼ਾਹ ਜੀ, ਆਹ ਬੂਟ ਨਹੀਂ ਆਏ ਹਨਾ ਦੁਬਾਰਾ?
ਨਹੀਂ ਜੀ।
ਇਹ ਬੂਟ ਨਹੀਂ ਦੁਬਾਰਾ ਮਿਲੇ ਜੀ ਆਪਾਂ ਨੂੰ ਇੱਥੋਂ। ਬਾਕੀ ਇਹਦੀ ਥਾਂ ਤੇ ਲੱਗਦਾ ਆਹ ਜਿਹੜੇ ਆਏ ਆ।
ਇਹ ਸਾਰਾ ਜੀਡੀ ਹੈ ਜੀ, ਤੇ ਤੁਹਾਨੂੰ ਸਾਰੇ ਸਪੋਰਟਸ ਸ਼ੂਜ਼ ਮਿਲਦੇ ਆ। ਜੂਨੀਅਰ ਲਿਖਿਆ ਹੋਇਆ ਉੱਪਰ, ਸਾਰਿਆਂ ਦਾ ਵੱਖਰਾ ਵੱਖਰਾ ਬਣਿਆ ਆ ਪਾਰਟ ਇੱਥੇ। ਚੈੱਕ ਕਰੋ ਜੀ, ਇਹ ਫੁੱਲ ਨਾਈਕੀ ਦੇ ਲੱਗੇ ਆ ਜੀ, ਸਾਰਾ ਮੈਨ ਦਾ ਆ।
ਸਟੋਕ ਚੈੱਕ ਕਰੋ ਨਾ, ਸਟਾਕ ਬਹੁਤ ਪਿਆ ਰਹਿੰਦਾ ਹੈ ਇੱਥੇ।
ਉਹ ਇਹਨਾਂ ਨੇ ਇੱਥੇ ਆਫਰ ਚਲਾਈ ਹੁੰਦੀ ਹੈ ਸਾਰੀਆਂ, ਕਿ ਜਿੱਦਾਂ ਕੋਈ ਸਟੋਕ 'ਚ ਨਹੀਂ ਵੇਚਦੀਆਂ, ਉਹ ਇਹਨਾਂ ਨੇ ਲਾਈਆਂ ਹੁੰਦੀਆਂ ਸਾਰੀਆਂ। ਜਿਵੇਂ ਆਇਆ ਜੀ, ਇਹ ਪੌਂਡ ਦੀ ਆਫਰ 35 ਦੀ ਆ, 20 ਦੀ ਲਾਈ ਇਹਨਾਂ ਨੇ। ਇੱਥੇ ਮੋਸਟਲੀ ਆਫਰ 'ਚ ਮਿਲਣੇ ਆ ਤੁਹਾਨੂੰ। ਲਓ ਜੀ, ਹੁਣ ਤੁਹਾਨੂੰ ਲੈ ਕੇ ਜਾਂਦੇ ਆ ਦੂਸਰੀ ਸਾਈਡ, ਜਿੱਥੇ ਸਬਜ਼ੀਆਂ ਵਗੈਰਾ ਲੱਗੀਆਂ ਹੋਣਗੀਆਂ, ਤੇ ਚਲੋ ਤੁਹਾਨੂੰ ਦਿਖਾਉਂਦੇ ਆ। ਇੱਥੇ ਵੀ ਭੀੜ ਲੱਗੀ ਆ ਨਾ ਭਾਜੀ?
ਹੁਣ ਥੋੜੇ ਟਾਈਮ ਲਈ ਆਏ, ਇੱਕ ਅੱਧਾ ਦਿਨ ਖੋਲਦੇ ਹੁੰਦੇ।
ਅੱਛਾ, ਉਹ ਪਹੁੰਚ ਗਏ ਆਪਾਂ ਸਬਜ਼ੀ ਮੰਡੀ, ਤੇ ਆਪਣੇ ਇੱਥੇ ਗਿਆਨੀ ਭਰਾ ਵੀ ਲੱਗੇ ਆ।
ਪੱਕੇ ਨਹੀਂ।
ਲਓ ਜੀ, ਕੜਕ ਚਾਏ ਦੇ ਸਾਹਮਣੇ ਲੱਗਦੀ ਆ ਇਹ ਮਾਰਕੀਟ, ਤੇ ਅਸੀਂ ਤੁਹਾਡੇ ਨਾਲ ਪਿਛਲੇ ਵਲੋਗ ਨਾਲ ਵੀ ਦੱਸਿਆ ਸੀਗਾ ਕਿ ਜਿੱਦਣ ਮਾਰਕੀਟ ਲੱਗੂਗੀ ਤੁਹਾਨੂੰ ਦੱਸਾਂਗੇ। ਲਓ ਜੀ, ਗੰਨੇ ਇਹਨਾਂ ਨੇ ਰੱਖੇ ਆ ਕੋਈ 2 ਪੌਂਡ ਦਾ ਈਚ, 200 ਰੁਪਏ ਦਾ ਇੱਕ ਆ, ਤੇ ਉੱਥੇ ਆਪਾਂ ਫ੍ਰੀ ਦੇ ਪੱਟ ਲੈਣੇ ਸੀ। ਕਿੰਨੇ? 1.5 ਪੌਂਡ ਦੀ 150 ਦੀ ਇੱਕ।
150 ਦੀ ਇੱਕ ਛੱਲੀ ਆ, 150 ਦੀ। ਉਹ ਸਕੂਟਰ ਵੀ ਆ ਭਾਈ, ਸਕੂਟਰ ਵੀ ਦਿਖਾਉਂਦੇ ਆ ਆਪਾਂ ਲੋਕਾਂ ਨੂੰ।
ਚਲੋ ਜੀ, ਭਾਈ ਨੇ ਸਕੂਟਰ ਦੇਖ ਲਿਆ। ਆਹ ਸੀਗੀ ਜੀ ਆਪਣੀ ਮੰਡੀ, ਇੱਥੋਂ ਆਪਾਂ ਲੈਣਾ ਨਹੀਂ ਜੀ, ਉਹ ਸਾਹਮਣੇ ਆ ਕੜਕ ਚਾਏ। ਹੁਣ ਤੁਹਾਨੂੰ ਮਿਲਾਉਂਦੇ ਆ ਜੀ ਸਕੂਟਰ ਨਾਲ।
ਕੀ ਹਾਲ ਹੈ?
ਚੈੱਕ ਕਰੋ ਜੀ, ਕਿੱਡਾ ਖਰਾ ਆ ਭਾਜੀ, ਵਧੀਆ ਆ ਹਨਾ।
ਭਾਜੀ ਉਹੀ ਆ ਨਾ, ਸੈਟਿੰਗ ਦੇਖੋ ਕਿੱਦਾਂ ਕਰਾਈ ਆ, ਬਹੁਤ ਅਲੋਏ ਅਲੋਏ ਵੀਲ ਵੀ ਲੱਗੇ ਆ।
ਆ ਇਹਨੂੰ ਲੋਏ। ਉਹ ਜੀ ਅੱਜ ਦਾ ਵਲੋਗ ਖਤਮ ਕਰਦੇ ਆ ਇੱਥੇ।
ਬੈਡਫੋਰਡ ਟਾਊਨ ਮਾਰਕੀਟ ਆ ਜੀ ਇਹ, ਇਹਨੂੰ ਕਹਿੰਦੇ ਬੈਡਫੋਰਡ ਟਾਊਨ ਮਾਰਕੀਟ।
ਬੈਠ ਲਓ ਜੀ।
ਪੂਰਾ ਐਨ ਰਸ਼ ਹੁੰਦਾ ਜੀ, ਗਾਹ ਹੁੰਦਾ ਕਹਿੰਦੇ ਸੈਟਰਡੇ ਨੂੰ ਇੱਥੇ।
ਤੇ ਬਾਕੀ ਜੀ ਰੱਖਿਓ ਧਿਆਨ, ਮਿਲਦੇ ਆ ਜੀ ਨੈਕਸਟ ਵਲੋਗ 'ਚ।